ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਕੋਲੇ ਖਬਰ ਆਈ, ਕਈ ਅਫਸਰਾਂ ਦੇ ਫੋਨ ਆਏ, ਕਈ ਆ ਕੇ ਦੱਸ ਕੇ ਗਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦਾ ਮੁੱਖ ਮੰਤਰੀ ਪੈਗਵੰਤ ਮਾਨ, ਹੁਣ ਇਹਨੇ ਹਦਾਇਤਾਂ ਦਿੱਤੀਆਂ ਹੈ ਕਿ ਇਹ ਪਤਾ ਕਰੋ ਜ਼ਿਲ੍ਹਿਆਂ ਦੇ ਵਿੱਚੋਂ ਕਿ shiromani akali dal, ਕਿਉਂਕਿ ਬੜੇ ਤਕੜੇ ਹੋ ਕੇ ਇਹਨਾਂ ਦਾ ਚਿਹਰਾ ਨੰਗਾ ਕਰ ਰਹੇ ਹੈ, ਅਸਲੀਅਤ ਲੋਕਾਂ ਦੇ ਸਾਹਮਣੇ ਲਿਆ ਰਹੇ ਹੈ। ਮੀਡੀਆ ਤੇ ਤਾਂ ਕਾਫੀ ਹੱਦ ਤੱਕ ਕੰਟਰੋਲ ਕੀਤਾ ਹੋਇਆ, ਸੋਸ਼ਲ ਮੀਡੀਆ ਰਾਹੀਂ ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਲੋਕਾਂ ਤੱਕ ਲਿਜਾ ਰਹੇ ਹੈ। ਇਹ ਪਤਾ ਕਰੋ ਕਿ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਕੌਣ ਚਲਾਉਂਦਾ ਹੈ, ਐਡਮਿਨ ਉਹਦੇ ਕੌਣ ਨੇ, ਪੋਸਟਿੰਗ ਕੌਣ ਕਰਦਾ ਹੈ, ਕਿਹੜੇ ਬੰਦੇ ਸ਼ੇਅਰ ਕਰਦੇ ਹੈ, ਕਿਹੜੇ ਬੰਦੇ ਐਕਟਿਵ ਹੈ। ਇਹਨਾਂ ਦੀ ਸਾਰਿਆਂ ਦੀ ਲਿਸਟ ਪੈਗਵੰਤ ਮਾਨ ਨੇ ਮੰਗਾਈ ਹੈ ਆਪਦੇ ਅਫਸਰਾਂ ਤੋਂ। ਮੈਂ ਹੈਰਾਨ ਹੈ, ਇਸ ਮੁੱਖ ਮੰਤਰੀ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ shiromani akali dal ਦੇ ਵਰਕਰ ਹੈ ਜਿਹੜੇ, ਉਹ ਡਰਾਇਆਂ ਨਹੀਂ ਡਰਦੇ। ਇਹ ਡੀਐਨਏ ਫਰਕ ਹੈ। ਹੁਣ ਤੱਕ ਇਹਦਾ ਵਾਹ ਪਿਆ ਸੀ, ਇਹਨੇ ਕਾਂਗਰਸੀਆਂ ਨਾਲ ਇਹ ਕੰਮ ਕਰਕੇ ਦੇਖਿਆ, ਕਿਸੇ ਨੂੰ ਫਾਈਲਾਂ ਦਿਖਾਤੀਆਂ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬੱਸਾਂ ਦੀ ਬਾਡੀ ਦੇ ਘਪਲੇ ਦੀਆਂ, ਕਿਸੇ ਨੂੰ ਮਾਈਨਿੰਗ ਦੀਆਂ, ਕਿਸੇ ਨੂੰ ਲੈਂਡ ਸਕੈਮ ਦੀਆਂ, ਕਿਸੇ ਨੂੰ ਟੈਂਡਰ ਸਕੈਮ ਦੀਆਂ। ਉਹ ਸਾਰੇ ਚੁੱਪ ਕਰਕੇ ਕੰਪਰੋਮਾਈਜ਼ ਹੋ ਗਏ ਸਾਰੇ। ਇਹਨੇ ਸੋਚਿਆ ਸ਼ਾਇਦ ਇਹੀ ਕੰਮ ਅਕਾਲੀ ਦਲ ਦੇ ਲੀਡਰਾਂ ਨਾਲ ਵੀ ਮੈਂ ਕਰਕੇ ਕਾਮਯਾਬ ਹੋ ਜਾਊਂਗਾ। ਇਹ ਬੜੇ ਭੁਲੇਖੇ 'ਚ ਹੈ। ਇਹਨੇ ਆ ਹੁਣ ਮਜੀਠੀਆ ਸਾਹਿਬ ਨੂੰ ਇੱਕ ਸਮਨ ਕੱਢਿਆ, ਦੋ ਢਾਈ ਸਾਲ ਹੋ ਗਏ ਉਸ ਕੇਸ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕੇ ਅਜੇ ਤੱਕ। ਝੂਠਾ, ਬਿਲਕੁਲ ਬੇਬੁਨਿਆਦ ਮੁਕੱਦਮਾ, ਸਾਰਾ punjab ਜਾਣਦਾ। ਸਿਰਫ ਇਸ ਕਰਕੇ ਕਿ ਉਹ ਆਵਾਜ਼ ਬੁਲੰਦ ਕਰਕੇ ਇਸ ਮੁੱਖ ਮੰਤਰੀ ਦੀ ਤੇ ਇਸ ਸਰਕਾਰ ਦੀ ਜਿਹੜੀ ਹੈ ਅਸਲੀਅਤ ਲੋਕਾਂ ਸਾਹਮਣੇ ਲਿਆਉਂਦੇ। ਪਹਿਲਾਂ ਸਾਡੇ ਸਤਿਕਾਰਯੋਗ ਭੈਣ ਜੀ ਤੇ ਇਹਨਾਂ ਨੇ ਇਹੀ ਕੋਸ਼ਿਸ਼ ਕੀਤੀ, ਮੇਰੇ ਤੇ ਪਰਚਾ ਦਿੱਤਾ ਤੇ ਹੁਣ ਸੀਆਈਡੀ ਲਾਤੀ ਕਿ ਤੁਸੀਂ ਅਕਾਲੀ ਦਲ ਦੇ ਸੋਸ਼ਲ ਮੀਡੀਆ ਦੇ ਸੈਟਅਪ ਬਾਰੇ ਜਾਣਕਾਰੀ ਦਿਓ। ਅੱਜ punjab ਦੇ ਹਾਲਾਤ ਕੀ ਬਣੇ ਆ? ਜਿਹੜੇ ਪੁਲਿਸ ਦੇ ਵਿੰਗ ਸਰਕਾਰ ਦੇ ਅੱਖਾਂ ਤੇ ਕੰਨ ਹੁੰਦੇ ਆ, ਜਿਨ੍ਹਾਂ ਦੀ ਜ਼ਿੰਮੇਵਾਰੀ ਕੀ ਚਾਹੀਦੀ ਹੈ ਕਿ ਗੈਂਗਸਟਰਸ ਦਾ ਪਤਾ ਕਰੋ, ਉਹਨਾਂ ਦੀਆਂ ਐਕਟੀਵਿਟੀਜ਼ ਦਾ ਪਤਾ ਕਰੋ, ਇਹ ਪਤਾ ਕਰੋ ਥ੍ਰੈਟਨ ਕਿਹਨੂੰ ਕਿਹਨੂੰ ਕਰ ਰਹੇ ਹੈ, ਨਸ਼ਾ ਤਸਕਰ ਕੌਣ ਹੈ, ਦੇਸ਼ ਵਿਰੋਧੀ ਤਾਕਤਾਂ ਕੀ ਕੰਮ ਕਰ ਰਹੀਆਂ, punjab ਵਿਰੋਧੀ ਤਾਕਤਾਂ ਕੀ ਕੰਮ ਕਰ ਰਹੀਆਂ। ਸੀਆਈਡੀ ਦਾ ਤੇ ਇੰਟੈਲੀਜੈਂਸ ਦਾ ਇਹ ਕੰਮ ਹੁੰਦਾ ਸੀ। ਅੱਜ ਉਸ ਕੰਮ ਤੋਂ ਹਟਾ ਕੇ ਆਪਦੇ ਸਿਆਸੀ ਵਿਰੋਧੀਆਂ ਦਾ, shiromani akali dal ਦਾ ਖਾਸ ਤੌਰ ਤੇ, ਉਹਨਾਂ ਦਾ ਸਾਰਾ ਬਾਇਓਡਾਟਾ ਇਕੱਠਾ ਕਰੋ ਜੀ, ਜਿਹੜੇ ਲੋਕ ਸਾਡੇ ਖਿਲਾਫ ਆਵਾਜ਼ ਬੁਲੰਦ ਕਰਦੇ ਆ। ਇਹ ਤਾਂ ਹੀ punjab ਦੇ ਹਾਲਾਤ ਬਦ ਤੋਂ ਬਦਤਰ ਬਣਦੇ ਜਾ ਰਹੇ। ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਐਡਾ ਔਖਾ ਕਿਉਂ ਹੁੰਨਾ, ਇੰਨੀ ਖੇਚਲ ਕਿਉਂ ਕਰਦਾ? ਇਹ ਪੁਲਿਸ ਦੇ ਵਿੰਗਾਂ ਨੂੰ ਆਪਦਾ ਕੰਮ ਕਰਨ ਦੇ। ਤੂੰ ਮੈਨੂੰ ਪੁੱਛ, ਮੈਂ ਦੱਸ ਦਿੰਦਾ ਤੈਨੂੰ। ਮੈਂ shiromani akali dal ਦਾ ਜਨਰਲ ਸਕੱਤਰ ਹਾਂ, ਸੋਸ਼ਲ ਮੀਡੀਆ ਵਿੰਗ ਦਾ ਇੰਚਾਰਜ ਵੀ ਹਾਂ।
ਮੇਰੇ ਤੋਂ ਜਾਣਕਾਰੀ ਲੈ ਲਾ, ਜਿਹੜੀ ਮੇਰੇ ਨਾਲ ਗੱਲ ਕਰ, ਜਿਹੜੀ ਸਿੱਧੀ ਕਰਨੀ ਹੈ, ਜਿਹੜੇ ਕੋਈ ਪਰਚੇ ਦੇਣੇ ਆ ਸਾਡੇ ਤੇ ਦੇ ਤੂੰ। ਇਹ ਭੁਲੇਖੇ 'ਚ ਨਾ ਰਵੇ ਕਿ shiromani akali dal ਦਾ ਕੋਈ ਵੀ ਵਰਕਰ ਦਬ ਜਾਊਗਾ। ਜਿੰਨਾ ਦਬਾਉਂਗੇ ਓਨੇ ਤਕੜੇ ਹੋ ਕੇ ਲੜਾਂਗੇ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ ਉਸ ਤੋਂ ਵੱਧ ਤਕੜੇ ਹੋ ਕੇ ਨਿਕਲਾਂਗੇ। ਤੇ ਹਮੇਸ਼ਾ shiromani akali dal ਦੇ ਵਰਕਰਾਂ ਨੇ ਜ਼ਬਰ ਦੇ ਖਿਲਾਫ, ਅਨਿਆਏ ਦੇ ਖਿਲਾਫ, ਲੁੱਟ ਦੇ ਖਿਲਾਫ ਲੜਾਈਆਂ ਲੜੀਆਂ ਤੇ ਹੁਣ ਵੀ ਲੜਦੇ ਰਵਾਂਗੇ। ਸੋ ਇਹਨੂੰ ਜ਼ੋਰ ਲਾ ਲਵੇ, ਜਿੱਥੇ ਲੱਗਦਾ ਲਾ ਲੇ, ਭੁਲੇਖਾ ਨਾ ਮਨ 'ਚ ਰਹਿ ਜੇ ਕਿ ਮੈਂ ਮੁੱਖ ਮੰਤਰੀ ਬਣਿਆ ਸੀ ਤੇ ਮੈਂ ਕੁਝ ਕਰ ਨਹੀਂ ਸਕਿਆ। ਇਹ ਪਰ ਇੱਕੋ ਬੇਨਤੀ ਹੈ ਮੇਰੀ ਇਹਨੂੰ ਕਿ ਜਿਹੜੇ ਪੁਲਿਸ ਦੇ ਵਿੰਗ ਹੈ ਨਾ, ਅੱਜ ਹਾਲਾਤ punjab ਦੇ ਕੀ ਬਣੇ, ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਰਾਜ ਚਲਾ ਰਹੇ ਆ, ਇੰਟਰਵਿਊਆਂ ਦੇ ਰਹੇ ਆ, ਫਿਰੌਤੀਆਂ ਦੀਆਂ ਕਾਲਾਂ ਕਰ ਰਹੇ ਆ, ਕੰਟਰੈਕਟ ਕਿਲਿੰਗਸ ਕਰ ਰਹੇ ਆ, ਆਪਦਾ ਨਸ਼ੇ ਦਾ ਵਪਾਰ ਚਲਾ ਰਹੇ ਆ। ਇਹ ਪੁਲਿਸ ਨੂੰ ਪੁਲਿਸਿੰਗ ਵਾਲੇ ਕੰਮ ਤੇ ਰਹਿਣ ਦੇ। ਸਾਡੇ ਨਾਲ ਲੜਾਈ ਲੜਨੀ ਹੈ, ਸਿੱਧਾ ਹੋ ਕੇ ਲੜ, ਮਰਦਾਂ ਵਾਂਗੂ ਲੜ, ਤੇਰੇ ਨਾਲ ਲੜਾਂਗੇ ਅਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।